ਸਿੱਖਾਂ ਦੇ ਅੰਦਰ ਧਰਮਾਂ ਦੇ ਨਾਂ ਤੇ ਨਫ਼ਰਤ ਭਰਨ ਵਾਲੇ ਬਾਬੇ ਨਾਨਕ ਦੇ ਇਹਨਾਂ ਬੋਲਾਂ ਤੋਂ ਸਿੱਖਿਆ ਲੈ ਲੈਣ। ਜਦੋਂ ਵੀ ਕੋਈ ਗੁਰੂ ਨਾਨਕ ਸਾਹਿਬ ਤੋਂ ਇਹ ਪੁੱਛਦਾ ਸੀ ਨਾ ਕਿ ਜੋ ਤੁਹਾਡੇ ਨਾਲ ਬਾਲਾ ਤੇ ਮਰਦਾਨਾ ਨੇ, ਕੀ ਇਹ ਤੁਹਾਡੇ ਚੇਲੇ ਨੇ, ਕੀ ਇਹ ਤੁਹਾਡੇ ਖਾਦਮ ਨੇ, ਨੌਕਰ ਨੇ, ਤਾਂ ਉਸ ਵੇਲੇ ਗੁਰੂ ਨਾਨਕ ਸਾਹਿਬ ਜੀ ਦਾ ਕੀ ਜਵਾਬ ਹੁੰਦਾ ਸੀ? ਆਪਾਂ ਸਾਰੇ ਇਹ ਜਾਣਦੇ ਹਾਂ ਕਿ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਉਦਾਸੀਆਂ ਵੇਲੇ ਦੋ ਸਾਥੀ ਸਨ, ਇੱਕ ਭਾਈ ਬਾਲਾ ਤੇ ਇੱਕ ਭਾਈ ਮਰਦਾਨਾ। ਭਾਈ ਬਾਲਾ ਜੋ ਕਿ ਹਿੰਦੂ ਸਨ ਤੇ ਭਾਈ ਮਰਦਾਨਾ ਜੋ ਕਿ ਮੁਸਲਮਾਨ ਸਨ। ਜਦੋਂ ਗੁਰੂ ਨਾਨਕ ਸਾਹਿਬ ਜੀ ਦੇ ਅੰਦਰੋਂ ਰੱਬੀ ਬੋਲ ਨਿਕਲਦੇ, ਬਾਣੀ ਨਿਕਲਦੀ, ਤਾਂ ਭਾਈ ਮਰਦਾਨਾ ਜੀ ਰਬਾਬ ਛੇੜਦੇ, ਉਹਨਾਂ ਰੱਬੀ ਬੋਲਾਂ ਨੂੰ ਸੰਗੀਤ ਦਿੰਦੇ, ਧੁਨਾਂ ਦਿੰਦੇ ਤੇ ਭਾਈ ਬਾਲਾ ਜੀ ਗੁਰੂ ਨਾਨਕ ਸਾਹਿਬ ਉੱਪਰ ਚਵਰ ਕਰਦੇ। ਤੇ ਜਦੋਂ ਕੋਈ ਆ ਕੇ ਗੁਰੂ ਨਾਨਕ ਸਾਹਿਬ ਨੂੰ ਇਹ ਪੁੱਛਦਾ ਕਿ ਇਹ ਤੁਹਾਡੇ ਨਾਲ ਨੌਕਰ ਨੇ, ਤੁਹਾਡੇ ਸ਼ਿਸ਼ ਨੇ, ਤਾਂ ਗੁਰੂ ਨਾਨਕ ਸਾਹਿਬ ਕਹਿੰਦੇ ਸਨ ਕਿ ਨਾ ਤਾਂ ਮੇਰੇ ਨੌਕਰ ਨੇ, ਨਾ ਮੇਰੇ ਚੇਲੇ ਨੇ, ਨਾ ਮੇਰੇ ਮੁਰੀਦ ਨੇ, ਨਾ ਮੇਰੇ ਸੇਵਕ ਨੇ, ਇਹ ਤਾਂ ਭਾਈ ਨੇ, ਭਾਈ ਬਾਲਾ ਤੇ ਭਾਈ ਮਰਦਾਨਾ। ਭਾਈ ਤੋਂ ਭਾਵ ਮੇਰੇ ਭਰਾ ਨੇ। ਗੁਰੂ ਸਾਹਿਬ ਕਹਿੰਦੇ ਸਨ, ਅਸੀਂ ਵਿਚਕਾਰ ਬੈਠ ਜਾਈਏ ਤਾਂ ਹਿੰਦੂ ਮੁਸਲਮਾਨ ਭਾਈ ਭਾਈ। ਸੋ ਮੈਨੂੰ ਲੱਗਦਾ ਹੈ ਸਾਨੂੰ ਗੁਰੂ ਨਾਨਕ ਸਾਹਿਬ ਜੀ ਦੇ ਇਹਨਾਂ ਬੋਲਾਂ ਨੂੰ ਸਮਝਣਾ ਚਾਹੀਦਾ ਹੈ ਕਿ ਹਿੰਦੂ ਭਾਈ ਬਾਲਾ ਤੇ ਮੁਸਲਮਾਨ ਭਾਈ ਮਰਦਾਨਾ, ਇਹ ਦੋਵੇਂ ਮੇਰੇ ਭਰਾ ਨੇ।